ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਇੱਕ ਸੜਕ ਜਿਹੜੀ ਆ ਦੋਸਤੋ ਪੱਟੀ ਨੂੰ ਜਾਂਦੀ ਹੈ, ਇਸ ਸੜਕ ਦੇ ਉੱਪਰ ਪਿੰਡ ਬੁਰਜ ਨੱਥੂਕੇ ਆ, ਬੁਰਜ ਰਾਇਕਾ, ਇਹ ਆਹਮੋ ਸਾਹਮਣੇ ਪਿੰਡ ਆ। ਹੈਪੀ ਦੇ ਕੋਲ ਆਇਆ ਦੋਸਤੋ, ਇੱਕ ਮੱਝ ਦਿਖਾਵਾਂਗੇ ਆਪਾਂ ਤੁਹਾਨੂੰ, ਨੀਲੀ ਰਾਵੀ ਦੀ ਮੱਝ ਆ, ਬਿਲਕੁਲ ਤਾਜੀ ਸੂਈ ਆ, ਮਗਰ ਵੀ ਕੱਟੀ ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਠੀਕ ਆ ਜੀ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ 15 ਅਕਤੂਬਰ ਤੇ ਸਮਾਂ ਮਾਰਨਿੰਗ ਦੇ ਕੋਈ 10 10:30 ਵਜੇ ਦਾ ਟਾਈਮ ਆ। ਅੱਜ ਹੀ ਸੂਈ ਆ, ਠੀਕ ਆ ਜੀ। ਬਾਕੀ ਜੇਰ ਜੂਰ ਪ੍ਰੋਪਰ ਪਾ ਦਿੱਤੀ ਇਸ ਮੱਝ ਨੇ। ਪੂਰੀ ਗੱਲਬਾਤ ਕਰਦੇ ਆ, ਸੋ ਬਥੇਰੇ ਲੈਨੇ ਡਿਟੇਲ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਆ ਵੀਰੇ?
ਕਿਰਪਾ ਸਤਿਗੁਰ ਦੀ, ਮਿਹਰ ਮਾਲਕ ਦੀ।
ਲੈ ਵੀ ਹੈਪੀ, ਮੱਝ ਤਕਰੀਬਨ ਆਪਾਂ ਕੱਲ ਪਰਸੋਂ ਵੀ ਭੈਣ ਭਰਾਵਾਂ ਨੂੰ ਦਿਖਾਈ ਸੀਗੀ।
ਹਾਂਜੀ ਹਾਂਜੀ।
ਬਿਲਕੁਲ ਤਿਆਰੀ ਦੇ ਉੱਤੇ ਸੀ ਤੇ ਫਿਲਹਾਲ ਅੱਜ ਜਿਹੜੀ ਆ ਸੂਪੀ ਹੈ।
ਹਾਂਜੀ ਹਾਂਜੀ।
ਤੇ ਗੱਲਬਾਤ ਕਿਤੇ ਚੱਲਣ ਡਈ ਸੀ ਜਾਂ ਸੌਦਾ ਹੋ ਗਿਆ ਸੀ?
ਇਹ ਸੰਧੂ ਸਾਹਿਬ ਸੌਦਾ ਹੋ ਗਿਆ ਇਹ ਬੰਦੇ ਕਿਸੇ ਨਾਲ।
ਠੀਕ ਹੈ ਭਰਾ।
1,18,000 ਦਾ ਸੰਧੂ ਸਾਹਿਬ ਸੌਦਾ ਹੈਗਾ ਕਿਰਾਏ ਸਮੇਤ ਹੀ।
ਓਕੇ।
ਉਹ ਬੰਦਾ ਦਾ ਪੈਸੇ ਸਾਰੇ ਇੱਥੇ ਆ ਕੇ ਦੇਵਾਂਗੇ, ਮੈਂ ਨਹੀਂ ਇਹ ਕੰਮ ਨਹੀਂ ਵੀ ਕਰਨਾ।
ਅੱਛਾ ਅੱਛਾ।
ਅੱਧੇ ਪਾ ਦਿਓ, ਬਾਕੀ ਤੁਹਾਡੇ ਘਰੇ ਲਾ ਕੇ ਲੈ ਲਾਂਗੇ।
ਗੱਲ ਤਾਂ ਮਤਲਬ ਸਿਆਣੀ ਹੋਈ ਵੀ ਚਲੋ ਇੱਥੇ ਆਣ ਕੇ ਤਸੱਲੀ ਕਰੇ ਕੋਈ, ਪੈਸੇ ਗਿਣਾਵੇ ਤੇ ਲੈ ਕੇ ਜਾਵੇ।
ਬਸ ਤਸੱਲੀ ਕਰੇ, ਲੈ ਕੇ ਜਾਵੇ। ਆਪਾਂ ਨੂੰ ਨਿਕਲ ਵੀ ਗਈ 20-30 ਹਜ਼ਾਰ ਪਾ ਦੇ, ਤੇਰੇ ਘਰੇ ਲਾ ਕੇ ਤਪਾ ਕੇ ਫਿਰ ਰੁਪਈਏ ਵਾਧੇ ਦੇ ਦੀ।
ਹਾਂ
ਹੁਣ ਵੀ ਜਿਹੜਾ ਵੀਰ ਮੇਰਾ ਲਵੇ ਅੱਧੇ ਰੁਪਈਏ ਪਾ ਦੇ, ਧਾਰਾਂ ਮਰਾ ਕੇ ਚਵਾ ਕੇ, ਜੇ ਚੋਣ ਪੋਲੀ ਹੋਵੇ, ਭੂਰ ਛਿੱਟਾ ਥਣ ਵਾਧੇ ਆਪੇ ਘਰ ਦੀ ਜ਼ਿੰਮੇਵਾਰੀ ਆ।
ਹਾਂ, ਮੱਝ ਚੰਗੀ ਆ। ਹਾਂ ਹਾਂ,
ਬਾਕੀ ਸਾਨੂੰ ਸਭ ਠੰਡੀ ਬੜੀ ਆ, ਅੱਜ ਹੀ ਸੂਈ, ਤੜਕੇ ਸੂਈ ਆ।
ਠੀਕ ਆ ਜੀ। ਅੱਜ ਹੀ ਸੂਈ ਹੈ ਤੜਕੇ? ਲਓ ਵੀ ਅੱਜ ਹੀ ਮਾਰਨਿੰਗ ਸੂਈ ਆ।
ਆਪਾਂ ਵੀ ਗੱਲ ਆਖੀ ਵੀ ਦਿਨ ਦੀ ਕਟੀਆਂ ਹੀ ਆ ਤੇ ਕੱਟੀ ਦਿੱਤੀ ਜੋ ਕਿਤੇ ਇਹਨਾਂ ਕੋਲ ਅਗਲਾ ਆਖਿਆ ਆਪਣੇ ਪੀਲੇ ਸੂਏ ਦੀ ਕੱਟੀ ਘਰੇ ਆ।
ਆਹ ਹਾਂ, ਕੱਟੀ ਵੀ ਨੀਲੀ ਦੀ ਆ ਗਈ ਮਗਰ। ਹਾਂ,
ਹਾਂਜੀ, ਬਾਕੀ ਸਾਨੂੰ ਚਵਾਈ ਬੜੀ ਦਰੇਲਿਓ।
ਆਹ ਭਰਾ ਦੋ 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 ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿਓ। ਲਓ ਜੀ, ਆ ਕਰੋ ਚੈੱਕ, ਠੀਕ ਆ ਜੀ। ਇਹ ਮਗਰਲੇ ਥਣ ਆ, ਬਾਕੀ ਮੋਟੀ ਧਾਰ ਆ, ਠੀਕ ਆ ਜੀ। ਤੇ ਹੁਣ ਕੋਈ ਉਹ ਗੱਲਬਾਤ ਰਹਿ ਨਹੀਂ ਗਈ ਕਿ ਵੀ ਟਿੱਪ ਕੇ ਲੈ ਕੇ ਜਾਣੀ ਕਿਸੇ ਭਰਾ ਨੇ ਅੱਧਾ ਕਿਲੋ 2-4 ਕਿਲੋ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ ਸੰਧੂ ਸਾਹਿਬ ਇਹ ਨਹੀਂ ਲਓ ਸਰੇ ਸੰਧੂ ਸਾਹਿਬ 4 ਕਿਲੋ ਸਮਝੋ ਬੱਚੇ ਬੱਚੇ ਨੂੰ ਚੰਗਾ ਗਏ ਨਾ, 2 ਕਿਲੋ ਚੋਇਆ, 2 ਕਿਲੋ ਬੱਚੇ ਕੱਟੀ ਨੂੰ ਪਿਆਇਆ ਵਾ।
ਹਾਂ, ਲੈ ਵੀ ਇਹ ਹੈਪੀ ਤਕਰੀਬਨ ਚਲੋ ਮੱਝ ਤੇਰੇ ਕੋਲ ਪਿਛਲੇ ਸਾਲ ਰਹੀ ਹੈ, ਇੱਕ ਸੂਆ ਪੀਤਾ ਘਰੇ, ਕਿੰਨਾ ਕੁ ਦੁੱਧ ਚੋਇਆ ਤੂੰ?
ਹਾਂਜੀ ਪੀਤਾ ਜੀ। ਸੰਧੂ ਸਾਹਿਬ 14 ਤੋਂ 15 ਕਿਲੋ ਦੁੱਧ ਚੋਇਆ।
14-15 ਕਿਲੋ।
ਹਾਂਜੀ ਸੰਧੂ ਸਾਹਿਬ ਪਰਸੋਂ ਵੀਡੀਓ ਪਾਈ ਸੀ ਨਾ, ਤੇ ਉਦੋਂ ਗੱਲਾਂ ਹੋਰ ਤੇ ਹੁਣ ਵੇਖੋ ਕੀ ਗੱਲਾਂ ਕਰਾਈ ਫਿਰਦੀ ਮਗਰੋਂ।
ਠੀਕ ਆ। ਹਾਂ ਹਾਂ, ਲਓ ਵੀ ਇਧਰਲੇ ਪਾਸੇ ਦੋਸਤੋ ਇੱਕ ਵਾਰੀ ਤੁਹਾਨੂੰ ਲੇਵੇ ਤੇ ਝਾਤ ਪਾਉਣੇ ਆ, ਠੀਕ ਆ ਜੀ।
ਮੈਂ ਤਾਂ ਲੇਵਾ ਵਿਖਾਓ। ਹਾਂਜੀ ਕੋਈ ਭਾਲ ਨਹੀਂ ਗੀ, ਕੋਈ ਬਾਈ ਸ਼ਾਈ ਨਹੀਂ ਗੀ।
ਇਹ ਅਡਰ ਦੀ ਕੁਆਲਿਟੀ ਆ। ਆ ਅੱਜ ਤੜਕੇ ਜੇਰ ਪਾਈ ਆ।
ਹਾਂਜੀ ਤੜਕੇ ਤੜਕੇ ਜੇਰ ਆਪਣੇ ਸਾਰੀ ਉਹ ਬਾਲਟੀ 'ਚ ਪਈ ਆ, ਵੀਡੀਓ ਬਣੀ ਪਈ ਆ ਆਪਣੇ ਤੋਂ।
ਠੀਕ ਆ ਠੀਕ ਆ ਠੀਕ ਆ
ਹਾਂਜੀ ਉਹ ਵੀ ਵਿਖਾ ਦਾਂਗੇ ਆਪਾਂ।
ਠੀਕ ਆ।
ਸੰਧੂ ਸਾਹਿਬ ਇਹ ਨਹੀਂ ਕਹਿ ਦੇਣਾ ਵੀ ਜੇ ਕੋਈ ਥੱਲੇ ਹੈਗਾ ਸੰਧੂ ਸਾਹਿਬ ਫੇਰ ਹੀ 14 ਕਿਲੋ ਦਿੰਦੀ ਰਹੀ ਆ।
ਹਾਂ
ਆਹਾਂ 4 ਕਿਲੋ ਕੱਢਿਆ। ਬਾਕੀ ਸੰਧੂ ਸਾਹਿਬ ਚਲੋ ਟੀਕਾ ਭਰਾ ਡਾਕਟਰ ਨੇ ਟੀਕਾ ਮੈਨੂੰ ਜ਼ਿਆਦਾ ਡੋਗਲਾ ਭਰਤਾ ਏ, ਦਿੱਤੀ ਕੱਟੀ, ਪਰ ਕੱਟੀ ਵੀ ਕੁੜੀ ਇਹ ਨਹੀਂ ਵੀ ਹੈ ਅੱਜ ਦੀ, ਉਹਦੇ ਵੇਖ ਲਓ ਕਿੱਡੀ ਆ।
ਆਹ ਪਰ ਫਿਰ ਵੀ ਚਲੋ ਬੱਚਾ ਟੀਕਾ ਗਲਤ ਭਰਦੇ ਭਰਾਉਂਦੇ ਵੀ ਮੱਝ ਆਪ ਦੇ ਉੱਤੇ ਲੈ ਗਈ ਬੱਚਾ, ਅੱਖਾਂ ਬਿੱਲੀਆਂ ਆਈਆਂ ਦੋਵੇਂ, ਮੱਥੇ 'ਚ ਫੁੱਲ ਆ ਗਿਆ।
ਹਾਂਜੀ ਹਾਂਜੀ ਬਸ ਜੀ ਅੱਖਾਂ ਬਿੱਲੀਆਂ ਆਈਆਂ ਦਾ। ਹਾਂਜੀ
ਲਓ ਜੀ, ਇਹ ਨੀਲੀ ਦੇ ਵਿੱਚ ਦੋਸਤੋ ਕੱਟੀ ਆ ਗਈ ਆ, ਮਗਰ ਕੁਝ ਕੁ ਜਿਹੜੀ ਪੂਛ ਵਾਈਟ ਆ।
ਸੰਧੂ ਸਾਹਿਬ ਜਿੰਨੇ ਬੱਚੇ ਜਾਏ ਆ ਦਊਗੀ ਵੀ ਕੱਟੀਆਂ, ਤੇ ਜੇ ਕੋਈ ਚੰਗਾ ਸੀਮਨ ਭਰਾ ਕੇ ਚੰਗੇ ਕਹਿੰਦੇ ਲਾਣੇ ਟੇਢੇ ਕੱਟਦੇ ਬੱਚੇ ਜਿੱਦਾਂ ਦੇ ਮਰਜ਼ੀ ਤੋਂ ਤਿਆਰ ਕਰਾ ਲਓ ਮੈਂ ਤਾਂ।
ਹਾਂ ਠੀਕ ਆ ਠੀਕ ਆ।
ਹਾਂਜੀ ਹਾਂਜੀ
ਲੈ ਵੀ ਆਪੀ ਇੱਕ ਵਾਰੀ ਖੋਲ ਵੀਰ, ਤੋੜ ਕੇ ਦਿਖਾ ਦਈਏ।
ਲਓ ਵੀ ਠੀਕ ਆ ਜੀ, ਸੋ ਕੱਟੀ ਨੂੰ ਜਨਮ ਦਿੱਤਾ, ਠੀਕ ਆ। ਅੱਜ ਮਾਰਨਿੰਗ ਸੂਈ ਆ, ਬਿਲਕੁਲ ਗਿੱਲੇ ਨਾੜੂ ਬੱਚਾ। ਅਡਰ ਕੁਆਲਿਟੀ ਚੰਗੀ ਆ ਲੇਵੇ ਲੂਵੇ ਦੀ। ਬਾਕੀ ਆ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਚਾਹੀਦਾ, ਠੀਕ ਆ। ਆ ਦੇਖੋ ਵੀ 2-3 ਕਿਲੋ ਚੋਈ ਆ।
ਸੰਧੂ 4 ਕਿਲੋ, 2 ਕਿਲੋ ਚੋਇਆ, ਦੋ ਕੱਟੀ ਨੂੰ ਪਿਆਇਆ।
ਠੀਕ ਆ ਵੀ।
ਹਾਂਜੀ।
ਹਾਂ, ਲਓ ਜੀ, ਕਰੋ ਚੈੱਕ ਢਾਂਚਾ। ਹਾਂ।
ਸੰਧੂ ਵਿਰਲ ਵੁਰਲ ਵੇਖ ਲਓ, ਪਸਮਾ ਪਸਮੂ। ਆ ਵੀ ਸੰਧੂ ਸਾਹਿਬ ਇਸੇ ਦੀ ਕੱਟੀ ਜੋ।
ਅੱਛਾ ਇਹ।
ਆ ਵੇਖ ਲਓ, ਆ ਵੀ ਉਦੋਂ ਉਹਨਾਂ ਰੀਆ ਭਰਾਇਆ ਸੀ ਬੰਦਿਆਂ ਨੇ।
ਠੀਕ ਆ। ਹਾਂ,
ਦਿਨ ਦੀ ਕੱਟੀਆਂ ਹੀ ਆ। ਇਹ ਜੋ ਨਹੀਂ ਸੰਧੂ ਸਾਹਿਬ ਗੱਲ ਕੋਈ, ਜਿੱਥੇ ਮਰਜ਼ੀ ਡੱਕ ਛੱਡੋ ਮੈਂ ਇਹਨੂੰ।
ਨਹੀਂ ਬਾਕੀ ਪੱਧਰ ਪੁੱਧਰ ਬੜੀ ਆ ਲੇਵੇ ਦੀ। ਹਾਂ,
ਹਾਂਜੀ, ਲਓ ਸੰਧੂ ਸਾਹਿਬ, ਹੁਣ ਤੇ ਸੂਈ ਪਈ ਆ ਮੈਂ।
ਲਓ ਜੀ, ਕਰੋ ਚੈੱਕ। ਹਾਂ, ਤੇ ਤਸੱਲੀਆਂ ਕਰਕੇ ਲੈ ਕੇ ਜਾਵੇ, ਚਲੋ ਜਿੱਦਾਂ ਮਰਜ਼ੀ ਚੋ ਕੇ ਲੈ ਕੇ ਜਾਵੇ ਕੋਈ।
ਉਹ ਲਓ ਰੱਸਾ ਓਦਾਂ ਸੁੱਟਿਆ ਉਦਾਂ ਹੀ ਪਿਆ ਬਸ ਜੀ। ਲਓ ਐ ਰੂੰ ਵਰਗੀ ਸੰਧੂ ਚੋਣ ਪੋਲੀ ਇਹਦੇ। ਲਓ,
ਲਓ ਵੀ, ਸੋ ਨਾਰਮਲੀ ਚਵਾਈ ਤੋਂ ਪਤਾ ਲੱਗ ਹੀ ਜਾਊਗਾ, ਠੀਕ ਆ ਜੀ।
ਕੋਈ ਭੂਰ ਛਿੱਟਾ ਨਹੀਂ, ਕੋਈ ਥਾਣ ਬਾਅਦ ਕਰਨੀ। ਹਾਂਜੀ, ਲਓ।
ਮੋਟੀ ਧਾਰ ਆ, ਬਿਲਕੁਲ ਚੋਣ ਇੱਕ ਨੰਬਰ।
ਹਾਂਜੀ ਸੰਧੂ ਸਾਹਿਬ, ਇਹੋ ਜਿਹੀ ਸੀਲ ਮੈਂ ਲੱਭਣੀ ਆ।
ਆਹ
ਕੱਲ ਤੇ ਇੰਨੀ ਗੱਲ ਭਰਿਆ ਭਾਂਡਾ ਤੇ ਬੱਚਾ ਨੇ ਦੇਤਾ ਨਾ, ਅਗਲਾ ਤਸੱਲੀ ਕਰਕੇ ਖੜੇ, ਕਿਉਂਕਿ ਰੁਪਈਏ ਲਾਉਣੇ, ਰਕਮ ਲਾਉਣੀ ਅਗਲੇ ਨੇ।
ਦੇਤਾ। ਬਿਲਕੁਲ ਜੀ ਬਿਲਕੁਲ। ਹਾਂ, ਨਹੀਂ ਸੋਹਣਾ ਵਿਖਾਲਾ ਵਖੂਲਾ ਚੰਗਾ।
ਹਾਂਜੀ,
ਤੇ ਕੱਦ ਦੋਸਤੋ ਇੱਕ ਵਾਰੀ ਫਿਰ ਆਪਾਂ ਨੋਟ ਕਰਾ ਦਿੰਦੇ ਆ ਵੀ ਵੱਡੇ ਕੱਦ ਕਾਠ ਦੀ ਆ, ਪੂਰੀ ਵੱਡੀ ਆ।
ਵੱਡੀ ਆ ਸੰਧੂ ਫੁੱਲ।
ਉਤੋਂ ਵੇਖ ਸਕਦੇ ਹੋ, ਦੇਖੇ ਜੇ ਪੁੜੇ ਪੜੇ ਚੱਕ ਜੂਗੀ, ਅੱਜ ਹੀ ਸੂਈ ਆ, ਬਿਲਕੁਲ ਪਤਲਾ ਪਿੰਡਾ।
ਹੁਣ ਕੱਟੀ ਵੇਖ ਲਓ, ਖੁਰਲੀ ਨੂੰ ਮੈਂ ਦੋ ਗੱਠਾਂ ਉੱਚੀ ਹੋਣੀ ਜੋ।
ਵਾਹ, ਕੱਟੀ ਚੰਗੀ ਜ਼ਬਰਦਸਤ ਪਾਈ ਹੈ ਨਾ।
ਆਹੋ ਨਾ ਵੀ ਬੱਚੇ ਨਹੀਂ ਮਾੜੇ ਪਾਉਂਦੀ, ਸਿਰਫ ਇੰਨੀ ਗੱਲ ਕੋਈ ਟੀਕੇ ਦੀ ਬਾਤ ਕਰ ਹੈ ਨੀਲੀ ਚ ਪਿਓਰ ਨਹੀਂ, ਗ੍ਰੇਡਰ ਨਹੀਂ ਆਪਾਂ ਐਵੇਂ ਕਹਿ ਦਈਏ ਭਾਜੀ, ਆਉਂਦੀ ਨੀਲੀ ਚ।
ਹਾਂ, ਨੀਲੀ ਚ ਆ ਗਈ। ਹਾਂ ਹਾਂ, ਨਹੀਂ ਨਹੀਂ, ਚੰਗੀ ਨੀਲੀ ਚ ਕੱਟੀ ਆ ਗਈ ਆ।
ਹਾਂਜੀ ਹਾਂਜੀ,
ਨਹੀਂ ਚੰਗੀ ਮੱਝ ਨੇ ਚੰਗਾ ਬੱਚਾ ਪਾਇਆ। ਤੇ ਇਹਦਾ ਹੈਪੀ ਮੁੱਲ ਕੀ ਡਿਮਾਂਡ ਕਰਦੇ ਪਏ?
ਬੱਚਾ ਥੋੜਾ ਚੰਗੇ ਪਾਉਂਦੀ ਆ। ਸੰਧੂ ਸਾਹਿਬ ਮੁੱਲ ਆਪਾਂ ਕੱਲ ਵੀ ਇੱਕ ਪੰਜੀ ਪਾਇਆ, ਇੱਕ 20 ਦੀ ਗਿਆ ਇਹ।
ਹਾਂ,
1,18,000 ਰੁਪਇਆ ਸੰਧੂ ਸਾਹਿਬ ਲੈਣਾ, 100 ਕਿਲੋਮੀਟਰ ਪਹੁੰਚ ਕਰ ਦਿਆਂਗੇ।
1.18 ਚ।
ਹਾਂਜੀ, ਜੋਰ ਜੂਰ ਸੰਧੂ ਸਾਹਿਬ ਪਵਾਤੀ ਹੁਣ ਤੇ ਵੇਖ ਲਓ ਕਿ ਅਗਲੇ ਨੇ ਸੂਣੀ ਸੀ, ਸਵਾਉਣੀ ਸੀ, ਹੁਣ ਤੇ ਅਗਲਾ ਇੱਥੇ ਚੋ ਕੇ ਤਸੱਲੀ ਕਰਕੇ ਖੜੇ, ਅਗਲਾ ਅੱਧੇ ਰੁਪਈਏ ਪਾ ਦੇ, ਲਾ ਕੇ ਧਾਰਾ ਮਰਾ ਕੇ ਫੇਰ ਆਪਾਂ ਰੁਪਈਏ ਲਵਾਂਗੇ ਬਸ।
ਹਾਂ ਹਾਂ, ਤੇ ਬੇਫਿਕਰੀ ਹੁਣ ਆਪਦੀ ਚੋਵੇ ਜਾ ਕੇ।
ਹਾਂਜੀ, ਬਸ 1,18,000 ਚ 100 ਕਿਲੋਮੀਟਰ ਤਾਈਂ ਪਹੁੰਚ।
1,18,000 ਜਾਊਗੀ। ਲਓ ਵੀ 100 ਕਿਲੋਮੀਟਰ ਤੱਕ ਪਹੁੰਚ ਆ ਜੀ 1,18,000 ਦੇ ਵਿੱਚ। ਸੋ ਕਰਿਓ ਕੰਟੈਕਟ, ਬਾਕੀ ਲੇਵੇ ਆਰਡਰ ਦੀ ਕੁਆਲਿਟੀ ਬੜੀ ਹੈ।
ਸੰਧੂ ਸਾਹਿਬ ਮੈਂ ਕਹਿੰਦਾ ਸੀਲੀਆਂ ਇਸੇ ਦੀਆਂ ਹੀ ਵੇਖ ਲਓ, ਲਓ
ਆਹ ਵੇਖੋ ਜੀ, ਜਿਹੜੇ ਪਾਸਿਓਂ ਮਰਜ਼ੀ ਬੈਠ ਕੇ ਚਵਾਈ ਕਰੀ ਚੱਲੋ।
ਜਿੱਧਰ ਦੀ ਮਰਜ਼ੀ ਚੁੰਮੜੇ ਰਹੋ, ਬਾਕੀ ਲੇਵਾ ਵੇਖ ਲਓ ਕੋਈ।
ਹਾਂ, ਬਾਕੀ ਦੁੱਧ ਵੀ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ, ਜਿੰਨਾ ਕੁ ਦੁੱਧ ਚਵਾਉਂਦੀ ਰਹੀ ਆ ਪਿਛਲੇ ਸੂਬੇ ਦੇ ਵਿੱਚ।
ਬਸ ਜੀ।
ਇਧਰੋਂ ਇਧਰ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਆਪਾਂ ਪ੍ਰੋਪਰ ਦਿਖਾਈਏ। ਬਾਕੀ ਮੱਝ ਦੀ ਫੇਸ ਕੁਆਲਿਟੀ ਵੀ ਚੰਗੀ ਹੈ, ਟੇਢਾ ਕੱਟ ਆ ਜਾਂਦਾ, ਠੀਕ ਆ ਜੀ। ਵਿਚਕਾਰ ਸੈਂਟਰੋਂ ਟੁੱਟਦਾ ਜ਼ਰੂਰ ਆ। ਇਧਰ ਬਹਿਣੀ ਵਾਲੇ ਪਾਸਿਓਂ ਆ ਮਾਰੋ ਨਿਗਾਹ, ਠੀਕ ਆ ਜੀ। ਸੋ ਲੇਵੇ ਲੂਵੇ ਦੀ ਬਹੁਤ ਵਧੀਆ ਨੇ, ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ। ਸੋ 1,18,000 ਦੀ ਇਹ ਜਿਹੜੀ ਫਾਈਨਲ ਤੁਹਾਨੂੰ ਅੱਜ ਮਿਲ ਜੂਗੀ।
ਹਾਂਜੀ, ਨੰਬਰ ਸੰਧੂ ਸਾਹਿਬ ਦਾ 8146373572, ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਇੱਕ ਹੈਪੀ ਨੰਬਰ ਆਪਣੇ ਕੰਟੈਕਟ ਕਰਦੇ ਸਾਂਝਾ। ਠੀਕ ਹੈ ਵੀਰੇ, ਓਕੇ।
ਹਾਂਜੀ।
ਸੋ ਦੋਸਤੋ ਇਹ ਨੰਬਰਾਂ ਤੇ ਕਾਲ ਕਰੋ, ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਸੋ ਚਵਾਈ ਪਸਮਾਈ ਦੀ ਬਹੁਤ ਵਧੀਆ ਵਾ, ਕੋਈ ਵੀ ਸੱਜਣ ਆਪਣਾ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਸੋ ਮਗਰ ਕੱਟੀ 1,18,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ। ਧੰਨਵਾਦ ਜੀ।